ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ University ਦਾ ਮੁੱਦਾ ਤੁਸੀਂ ਜਾਣਦੇ ਆ, ਪਰ ਤੁਹਾਨੂੰ ਅੱਜ ਹੋਰ ਵੀ ਗੱਲਾਂ ਸਮਝਣ ਨੂੰ ਮਿਲਣਗੀਆਂ। ਆਪਣੇ ਨਾਲ ਮਨਦੀਪ ਮਾਨਾ ਜੀ ਆ ਤੇ ਇਹਨਾਂ ਨੇ ਆਫ the camera ਮੈਨੂੰ ਗੱਲਾਂ ਦੱਸੀਆਂ। ਮੈਂ ਚਾਹੁੰਦਾ ਸੀ ਵੀ ਉਹ ਗੱਲਾਂ ਤੁਹਾਡੇ ਤੱਕ ਵੀ ਪਹੁੰਚਣ, ਕਿਉਂਕਿ ਮੈਨੂੰ ਵੀ ਉਹ ਗੱਲਾਂ ਅੱਜ ਹੀ ਸਮਝ ਲੱਗੀਆਂ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਗੱਲਾਂ ਬਹੁਤ ਕੰਮ ਦੀਆਂ ਭਾਈ, ਵੀ ਜੇ ਤੁਸੀਂ ਜ਼ਿੰਦਗੀ ਦੇ 5, 7, 10 ਮਿੰਟ ਕੱਢ ਲਓਗੇ, ਇਹ ਚੀਜ਼ਾਂ ਤੁਹਾਡੇ ਅੱਗੇ ਜਾ ਕੇ ਕੰਮ ਆਉਣਗੀਆਂ ਵੀ ਇਸ ਵੇਲੇ ਚੱਲ ਕੀ ਰਿਹਾ ਆ। ਸੋ ਮਾਨਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਸਾਰੀ ਆਡੀਅੰਸ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਮਾਨਾ ਜੀ, ਇਸ ਵੇਲੇ University ਦਾ ਜਿਹੜਾ ਮੁੱਦਾ ਆ, ਤੁਸੀਂ ਬਾਹਲਾ ਨਹੀਂ ਤਾਂ ਆਪਾਂ 10-12 ਮਿੰਟ ਦੇ ਵਿੱਚ ਵਿੱਚ ਵਿਸਥਾਰ ਵਿੱਚ ਸਮਝਾ ਦਿਓ। ਉਹ ਸਾਰਿਆਂ ਨੂੰ ਮੁੱਦਾ ਤਾਂ ਪਤਾ ਆ, ਪਰ ਉਹਦੀ ਜਿਹੜੀ ਬੈਕਗਰਾਉਂਡ ਆ, ਉਹ ਥੋੜ੍ਹਾ ਜਿਹਾ ਉਹਦੇ ਬਾਰੇ ਚਾਨਣਾ ਪਾਓ, ਕਿਉਂਕਿ ਜਿੰਨਾ ਚਿਰ ਕੰਧ ਢਹਿੰਦੀ ਨਹੀਂ ਨਾ, ਓਨਾ ਚਿਰ ਪਤਾ ਨਹੀਂ ਲੱਗਦਾ ਕੰਧ ਦੇ ਪਰਲੇ ਪਾਸੇ ਕੀ ਪਿਆ।
ਮੈਂ ਮੋਂਟੀ, ਤੁਹਾਡੇ ਮਾਧਿਅਮ ਦੇ ਥਰੂ ਜਿੰਨੇ ਵੀ ਸਾਡੇ ਨਾਲ ਪੰਜਾਬੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂ ਜਿੰਨੇ ਵੀ ਲੋਕ ਜਿਹੜੇ ਆ ਉਹ ਸਿੱਖਿਆ ਜਾਂ ਐਜੂਕੇਸ਼ਨ ਨੂੰ ਪਿਆਰ ਕਰਦੇ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜੀ ਲੜਾਈ ਆ, ਇਹ ਇਕੱਲੇ University ਤੇ ਕਬਜ਼ੇ ਦੀ ਨਹੀਂ ਹੈਗੀ। University ਦਾ ਕਬਜ਼ਾ ਤਾਂ ਜਿਹੜਾ ਜਿੱਦਾਂ ਅਸੀਂ ਮੰਨ ਕੇ ਚੱਲੀਏ ਵੀ ਉਹ ਤਾਂ ਇੱਕ ਬਹਾਨਾ ਆ। ਪੰਜਾਬ ਨੂੰ ਕਿੱਦਾਂ ਮਤਲਬ ਵੀ ਬਾਹਰ ਕਰਨਾ Chandigarh ਤੋਂ, ਇਹ ਇੱਕ ਰਾਹ ਆ, ਇਹ ਰਾਹ ਸਾਫ਼ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਮੈਂ ਅਗਰ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂ ਤੇ ਜਿਹੜਾ ਇਹ ਸੈਨੇਟ ਦੀਆਂ ਇਲੈਕਸ਼ਨਸ ਨਹੀਂ ਹੋ ਰਹੀਆਂ, ਜਾਂ ਦੇਖੋ ਜਿਹੜੇ ਤਾਂ ਮੌਜੂਦਾ Students ਨੇ, ਜੋ ਵੀ ਮੌਜੂਦਾ ਇਲੈਕਸ਼ਨਸ ਹੋ ਰਹੀਆਂ ਨੇ, ਇਨਸਾਈਡਸ ਨੇ ਜੋ, ਉਹ ਤਾਂ ਕਰ ਰਹੇ ਨੇ, ਪਰ ਸੈਨੇਟ ਨੂੰ ਖਤਮ ਕਰਨ ਦਾ ਜਿਹੜਾ ਮੇਨ ਮਕਸਦ ਇਹ ਆ ਕਿ ਜਿਹੜਾ ਪੰਜਾਬ ਦਾ ਹਿੱਸਾ ਆ ਜਾਂ ਪੰਜਾਬ ਜਿਹੜੇ, ਜਿੱਦਾਂ ਮੈਂ 2010 ਪਾਸ ਆਊਟ ਆ ਪੰਜਾਬ University Chandigarh ਤੋਂ, ਗ੍ਰੈਜੂਏਸ਼ਨ ਮੇਰੀ ਪੰਜਾਬ University Chandigarh ਤੋਂ। ਸੋ ਉਹਨਾਂ ਨੂੰ ਮਕਸਦ ਇਹ ਆ ਕਿ ਪੰਜਾਬ ਦੀ ਜਿੱਦਾਂ ਵੀ ਜਿੱਦਾਂ ਅਸੀਂ ਸੈਨੇਟ ਤੇ ਅਸੀਂ ਕੈਂਡੀਡੇਟ ਵੀ ਹੋ ਸਕਦੇ ਹਾਂ, ਅਸੀਂ ਵੋਟਰ ਵੀ ਹੋ ਸਕਦੇ ਹਾਂ, ਹਨਾ, ਵੀ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਉਹ University ਤੋਂ ਇਹ ਬਾਹਰ ਕਰ ਦੇਣ ਕਿ ਜਿਹੜਾ ਪੰਜਾਬ ਦਾ ਏਕਾਧਿਕਾਰ ਆ University ਦੇ ਉੱਪਰ, ਉਹ ਖਤਮ ਹੋਣਾ ਚਾਹੁੰਦਾ। ਉਹਨੂੰ ਖਤਮ ਕਰਨਾ ਕਿਉਂ ਆ, ਉਹਦੇ ਪਿੱਛੇ ਵੱਡਾ ਕਾਰਨ ਆ, ਕਿਉਂਕਿ
ਕਾਰਨ ਕਿਹੜਾ ਹੈ, ਉਹ ਥੋੜ੍ਹਾ ਵਿਸਥਾਰ ਨਾਲ ਸਮਝਾ ਦਿਓ।
ਦੇਖੋ, ਉਹ ਕਾਰਨ ਇਹ ਆ, ਦੇਖੋ, ਇਹ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਕਿਸੇ ਟਾਈਮ ਭਾਰਤ ਦਾ ਜਿਹੜਾ ਸਭ ਤੋਂ ਵੱਡਾ ਰਾਜ ਸੀਗਾ ਔਰ ਉਹਨੂੰ ਹੌਲੀ ਹੌਲੀ ਕਿੱਦਾਂ ਪਹਿਲਾਂ ਦੋ ਪਾਰਟ ਕਰਕੇ ਇੱਕ ਦੇਸ਼ ਹੀ ਅਲੱਗ ਬਣਾ ਦਿੱਤਾ ਗਿਆ। ਉਹਦੇ ਵਿੱਚ ਵੀ ਸਭ ਤੋਂ ਵੱਡਾ ਪਾਰਟ ਜਿਹੜਾ ਆ ਉਹ ਲਹਿੰਦੇ ਪੰਜਾਬ ਵਾਲੇ ਪਾਸੇ ਉਹ ਜਿਹੜਾ ਪੰਜਾਬ ਦਾ ਗਿਆ। ਉਸ ਤੋਂ ਬਾਅਦ ਫਿਰ ਪੰਜਾਬ ਨੂੰ ਖਤਮ ਕਰਨ ਦੇ ਲਈ ਜਿਹੜਾ ਆ ਉਹਦੇ ਵਿੱਚੋਂ ਹਰਿਆਣਾ ਤੇ ਹਿਮਾਚਲ ਕੱਢ ਦਿੱਤਾ ਗਿਆ। ਹੁਣ ਪੰਜਾਬ ਨੂੰ ਹੋਰ ਜ਼ਿਆਦਾ ਖਤਮ ਕਰ, ਦੇਖੋ, ਮੈਂ ਇੱਥੇ ਕੋਈ ਕਿਸੇ ਦੀ ਵੀ ਕੀ ਮਨਸ਼ਾ ਕੀ ਹੈ ਇਹਦੇ ਪਿੱਛੇ, ਕਿਸੇ ਪੋਲੀਟੀਕਲ ਪਾਰਟੀ ਦੀ ਕੀ ਮਨਸ਼ਾ ਆ ਜਾਂ ਕਿਸੇ ਸੰਸਥਾ ਜਾਂ ਆਰਗੇਨਾਈਜੇਸ਼ਨ ਦੀ ਕੀ ਮਨਸ਼ਾ ਆ, ਉਹ ਜਿਹੜੀ ਆ ਮੈਂ ਸਿਰਫ ਤੁਹਾਡੇ ਨਾਲ ਉਹ ਸਾਂਝੀ ਕਰੂੰਗਾ। ਦੇਖੋ, ਉਹਦੇ ਲਈ ਅਸੀਂ ਲੜਾਈ ਲੜਨੀ ਆ ਜਾਂ ਨਹੀਂ ਲੜਨੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰਾ ਭਾਰਤ ਇੱਕ ਆ। ਅਸੀਂ ਸਾਰੇ ਇੱਕ ਸੰਵਿਧਾਨ ਦੇ ਥੱਲੇ ਆਉਂਦੇ ਆ ਔਰ ਅਸੀਂ ਸਾਰੇ ਹੀ ਰਾਈਟ ਰੱਖਦੇ ਆ ਕਿ ਅਸੀਂ ਕੰਨਿਆ ਕੁਮਾਰੀ ਤੋਂ ਲੈ ਕੇ ਜਿਹੜਾ ਆ ਉਹ ਕਸ਼ਮੀਰ ਤੱਕ, ਈਸਟ, ਵੈਸਟ, ਨਾਰਥ ਔਰ ਸਾਊਥ ਤੇ ਜਿਹੜਾ ਆ ਉਹ ਭਾਰਤ ਦਾ ਪੂਰਾ ਜਿਹੜਾ ਏਰੀਆ ਆ, ਇਹ ਸਾਰੇ ਭਾਰਤੀ ਲੋਕਾਂ ਦਾ ਆ। ਇਹ ਕਿਸੇ ਇੱਕ ਸੰਘ ਦਾ, ਇੱਕ ਸੰਸਥਾ ਦਾ ਜਾਂ ਇੱਕ ਸੰਗਠਨ ਦਾ ਨਹੀਂ ਹੈਗਾ। ਜੇ ਅਸੀਂ ਕਹੀਏ ਕਿ ਕੱਲ੍ਹ ਨੂੰ ਸਾਡੀ ਇਸ ਸੈਕੂਲਰ ਕੰਟਰੀ ਨੂੰ ਕੋਈ ਮਤਲਬ ਰਿਲੀਜੀਅਸ ਰੰਗਤ ਦੇ ਕੇ ਸਾਡੇ ਦੇਸ਼ ਨੂੰ ਰਿਲੀਜੀਅਸ ਰਾਸ਼ਟਰ ਘੋਸ਼ਿਤ ਕਰਨਾ ਚਾਹੁੰਦਾ। ਇਹਦੇ ਪਿੱਛੇ ਜਿਹੜੀ ਭਾਵਨਾ ਆ ਕੰਮ ਕਰ ਰਹੀ ਆ, ਸਾਨੂੰ ਉਹ ਚੀਜ਼ਾਂ ਸਮਝਣੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਇਹ ਦੱਸ ਦੇਣਾ ਚਾਹੁੰਦਾ, ਸਾਡਾ ਯੂਥ ਅੱਜ ਜਿੰਨਾ ਵੀ ਦੇਖੋ University ਦੇ ਅੰਡਰ ਜਿੰਨਾ ਵੀ ਸਟੂਡੈਂਟ ਆ, ਸ਼ਾਇਦ ਉਹ ਆਪਣੇ ਫਰਜ਼ ਨੂੰ ਸਮਝ ਕੇ ਲੜਾਈ ਤਾਂ ਲੜ ਰਿਹਾ ਕਿਉਂਕਿ ਉਹ ਚਾਹੁੰਦਾ ਆ ਕਿ ਜਿਹੜਾ ਇਹ ਜਦੋਂ ਦੇਖੋ ਅੱਜ ਦਾ ਦਿਨ ਬੀਤਿਆ, ਕੱਲ੍ਹ ਦਾ ਇਤਿਹਾਸ ਬਣਨਾ। ਉਹ ਉਹਨਾਂ ਨੂੰ ਪਤਾ ਕਿ ਜੇ ਅੱਜ ਦੇ ਇਸ ਦਿਨ ਦੇ ਵਿੱਚ University ਜਿਹੜੀ ਆ ਉਹ ਜਿਹੜੀ ਆ ਸੈਨੇਟ ਖਤਮ ਹੁੰਦੀ ਆ ਤੇ University ਖਤਮ ਹੁੰਦੀ ਆ, University ਖਤਮ ਹੋ ਕੇ ਪ੍ਰਾਈਵੇਟ ਹੱਥਾਂ 'ਚ ਜਾਂਦੀ ਆ। ਪ੍ਰਾਈਵੇਟ ਹੱਥਾਂ 'ਚ ਜਾਣ ਦਾ ਮਤਲਬ, ਸੈਨੇਟ ਖਤਮ ਹੋਣ ਦਾ ਮਤਲਬ ਕਿ ਇੱਥੋਂ ਜਿਹੜਾ ਇਹਦਾ ਸਿਲੇਬਸ ਤਿਆਰ ਹੁੰਦਾ ਆ ਬੱਚਿਆਂ ਦੇ ਪੜ੍ਹਨ ਤੋਂ ਲੈ ਕੇ, ਜਾਂ ਜਿਹੜੇ ਜਿੰਨੇ ਇਹਦੇ ਥੱਲੇ 200 ਕਾਲਜਸ ਨੇ ਜਾਂ ਸੱਤ ਰੀਜਨਲ ਸੈਂਟਰ ਨੇ ਜਾਂ ਉਹ ਏਰੀਆ ਆ, ਉਹ ਐਜੂਕੇਸ਼ਨਲ ਅਦਾਰੇ ਦੇ ਉੱਤੇ ਕਿਸੇ ਮਤਲਬ ਉਸ ਸੰਸਥਾ ਦਾ ਹੱਕ ਹੋ ਜਾਣਾ ਜਿਹੜੀ ਰਿਲੀਜੀਅਸ ਤੌਰ ਤੇ ਦੇਸ਼ ਨੂੰ ਵੱਖ ਕਰਨਾ ਚਾਹੁੰਦੀ ਆ ਜਾਂ ਦੇਸ਼ ਨੂੰ ਇੱਕ ਹੀ ਰੰਗ ਦੇਣਾ ਚਾਹੁੰਦੀ ਆ। ਸੋ ਉਹ ਚੀਜ਼ਾਂ, ਉਹ ਸਮਾਂ ਜਿਹੜਾ ਆ, ਜੇ ਅੱਜ ਦਾ ਦਿਨ ਬੀਤ ਕੇ ਇਤਿਹਾਸ ਬਣਦਾ ਤੇ ਜਿਹੜੇ ਅੱਜ ਉੱਥੇ ਮੌਜੂਦਾ Students ਨੇ ਉਹ ਇਹ ਮੰਨਦੇ ਨੇ ਕਿ ਕੱਲ੍ਹ ਨੂੰ ਜਦੋਂ ਇਤਿਹਾਸ ਲਿਖਿਆ ਜਾਣਾ ਤੇ ਲੋਕਾਂ ਨੇ ਇਹ ਗੱਲ ਕਹਿਣੀ ਵੀ ਇਹ ਲੋਕ Students ਜਿਹੜੇ ਸੀ ਉਸ ਟਾਈਮ ਉਸ University ਦੇ ਵਿੱਚ ਸੀ, ਇਹ ਲੜਾਈ ਕਿਉਂ ਨਹੀਂ ਲੜੀ? ਨਾ ਕੇਵਲ ਉਹਨਾਂ ਇਕੱਲੇ Students ਨੂੰ ਜਿਹੜੇ ਉੱਥੇ ਦੇ ਸੈਨੇਟਸ, ਜਿੱਦਾਂ ਅਸੀਂ ਆ ਜਿਹੜੇ ਪਾਸ ਆਊਟਸ ਨੇ, ਅਸੀਂ ਸੈਨੇਟਸ ਦੇ ਜਿੱਦਾਂ ਵੋਟਰਸ ਆ ਜਾਂ ਅਸੀਂ ਕੈਂਡੀਡੇਟ ਵੀ ਬਣ ਸਕਦੇ ਆ। ਉਸ ਤੋਂ ਬਾਅਦ ਅਗਲਾ ਸਟੈਪ ਆਉਂਦਾ ਪੰਜਾਬ ਦਾ ਕਿ ਪੰਜਾਬ ਦੇ ਲੋਕ ਉਸ ਟਾਈਮ ਕਿੱਥੇ ਸੀ ਜਾਂ ਪੰਜਾਬ ਦੇ ਲੋਕ ਉਸ ਟਾਈਮ ਇਸ ਲੜਾਈ 'ਚ ਕਿਉਂ ਨਹੀਂ ਸੀ। ਹੁਣ ਇਹ ਲੜਾਈ ਕੀ ਹੈ, ਇਹਦਾ ਨਤੀਜਾ ਕੀ ਨਿਕਲਣਾ, ਉਹ ਮੈਂ ਵਿਸਥਾਰ 'ਚ ਮੌਂਟੀ 2-4 ਮਿੰਟ ਹੋਰ ਮੈਨੂੰ ਲੱਗਣਗੇ। ਹੁਣ ਇਹਦਾ ਨਤੀਜਾ ਦੇਖੋ, ਮੈਂ ਇੰਨੀਆਂ ਗੱਲਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਕੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅਸਲ ਦੇ ਵਿੱਚ University ਦੇ ਉੱਤੇ ਕਬਜ਼ਾ ਕਰਨ ਲਈ ਕਿਉਂ ਤਤਪਰ ਆ ਜੋ ਵੀ ਜਿਹੜੀਆਂ ਸ਼ਕਤੀਆਂ ਪਿੱਛੇ ਕੰਮ ਕਰ ਰਹੀਆਂ। ਕਿਉਂਕਿ ਦੇਖੋ University ਜਿਹੜੀ ਆ ਉਹਦੇ ਥੱਲੇ 200 ਕਾਲਜਸ ਆਉਂਦਾ, ਇੱਕ ਏਰੀਆ ਆਉਂਦਾ ਜਿਹਦੇ ਵਿੱਚ ਮਾਲਵੇ ਦਾ ਔਰ ਦੁਆਬੇ ਦਾ, ਹੁਸ਼ਿਆਰਪੁਰ ਬੈਲਟ ਤੋਂ ਲੈ ਕੇ ਅਰ ਇੱਧਰ ਆਪਾਂ ਲੁਧਿਆਣੇ ਵੱਲ ਤੱਕ ਲੈ ਕੇ ਸਾਰਾ ਏਰੀਆ ਜਿੰਨਾ ਵੀ ਆਉਂਦਾ ਆ, ਕਾਲਜਸ ਆਉਂਦੇ ਆ। Chandigarh ਇੱਕ ਅਲੱਗ ਸਟੇਟ ਬਣਾਉਣ ਬਾਰੇ ਜਿਹੜਾ ਆ ਉਹ ਅੱਜ ਤੋਂ ਨਹੀਂ, ਕਾਫੀ ਲੰਬੇ ਅਰਸੇ ਤੋਂ ਗੱਲਾਂ ਚੱਲ ਰਹੀਆਂ। ਉਹ ਉਦੋਂ ਤੋਂ ਸ਼ਾਇਦ ਚੱਲ ਰਹੀਆਂ ਜਦੋਂ ਤੋਂ ਪੰਜਾਬ ਨੇ ਇਹ ਮੰਗ ਉਠਾਈ ਸੀ ਕਿ ਜਿਹੜਾ Chandigarh ਜਿਹੜਾ ਆ ਉਹ ਕਿਉਂਕਿ ਹੈ ਵੀ ਆ ਪਾਰਟ, ਉਹ ਹੈ ਵੀ ਪੰਜਾਬ, ਪੰਜਾਬ ਦੇ ਪਿੰਡਾਂ ਨੂੰ, ਪੁਆਧ ਨੂੰ ਖਤਮ ਕਰਕੇ ਜਿਹੜਾ ਆ ਉਹ ਪੁਆਧ ਦੇ ਪਿੰਡਾਂ ਨੂੰ ਖਤਮ ਕਰਕੇ ਜਿਹੜਾ ਆ ਉਹ ਕੈਪੀਟਲ ਬਣਾਈ ਗਈ ਸੀ। ਔਰ ਜੇ ਉਸ ਟਾਈਮ ਕੁਝ ਹਿੱਸਾ ਜਿਹੜਾ ਹਿਮਾਚਲ ਜਾਂ ਹਰਿਆਣੇ ਦਾ ਸੀ, ਉਸ ਟਾਈਮ ਵੀ ਉਹ ਹਿੱਸਾ ਇੱਕ ਟਾਈਮ ਤਾਂ ਪੰਜਾਬ ਦਾ ਸੀ ਸਾਰਾ, ਕਿਉਂਕਿ ਇਹ ਸਾਰਾ ਪੰਜਾਬ ਸੀ। ਔਰ ਅੱਜ ਇੱਕ ਨਵੀਂ ਕਵਾਇਦ ਜਿਹੜੀ ਸ਼ੁਰੂ ਕਰਨ ਜਾ ਰਹੀ ਆ ਜਿਹੜੀ ਸਰਕਾਰ ਆ ਜਾਂ ਸੈਂਟਰ ਦੀ ਸਰਕਾਰ ਆ, ਉਹਦਾ ਇਹ ਮਨਸ਼ਾ ਆ ਕਿ ਅਸੀਂ ਜਿਹੜਾ ਆ Chandigarh ਨੂੰ ਇੱਕ ਸਟੇਟ ਘੋਸ਼ਿਤ ਕਰੀਏ, ਕਿਉਂਕਿ now the time is there is a union territory। ਕਿਉਂਕਿ ਯੂਨੀਅਨ ਟੈਰੀਟਰੀ ਦਾ ਮਤਲਬ ਆ ਕਿ ਹਜੇ ਜਿਹੜਾ ਉਹਦਾ ਜਿੱਦਾਂ ਹੁਣ ਸਾਡੇ ਕੋਲ ਲੇਹ ਲਦਾਖ ਨਵੀਆਂ ਯੂਨੀਅਨ ਟੈਰੀਟਰੀ ਬਣੀਆਂ, ਉਹਨਾਂ ਦਾ ਮਕਸਦ ਇਹ ਆ ਕਿ Chandigarh ਨੂੰ ਜਿਹੜਾ ਆ ਉਹ ਦੇਖੋ ਉਹਨਾਂ ਨੇ ਆਪਣੇ ਫਾਇਦੇ ਦੱਸਣੇ ਆ Chandigarh ਨੂੰ ਸਟੇਟ ਬਣਾਉਣ ਦੇ, ਤੇ ਸਾਡੇ ਜਿਹੜੇ ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ ਆ ਜਾਂ ਨੁਕਸਾਨ ਹੋਇਆ ਇੰਨੇ ਸਾਲਾਂ ਦੇ ਵਿੱਚ, ਉਹ ਜਿਹੜਾ ਆ ਉਹ ਅਸੀਂ ਅਸੀਂ ਉਹਦਾ ਅੰਦਾਜ਼ਾ ਨਹੀਂ ਲਾ ਸਕਦਾ ਕਿ ਕਿਸ ਪੱਧਰ ਤੱਕ ਸਾਡੀ ਜਿਹੜੀ ਨਸਲਕੁਸ਼ੀ ਜਿਹੜੀ ਆ, ਖਾਸ ਕਰ ਮੈਂ ਇੱਥੇ ਕਿਸੇ ਪੰਜਾਬ ਦੇ ਵਿੱਚ ਕਿਸੇ ਧਰਮ ਦੀ ਜਾਂ ਕਿਸੇ ਜਾਤ ਦੀ ਗੱਲ ਨਹੀਂ ਕਰਨ ਜਾ ਰਿਹਾ। ਪੰਜਾਬ ਇੱਕ ਪੰਜਾਬੀਅਤ, ਇੱਕ ਪੰਜਾਬ ਸੂਬਾ ਰਹਿ ਚੁੱਕਾ ਔਰ ਪੰਜਾਬ ਉਹਨਾਂ ਟਾਈਮਾਂ ਚੋਂ ਨਿਕਲਿਆ ਹੋਇਆ ਜਿਨ੍ਹਾਂ ਟਾਈਮਾਂ ਦੇ ਵਿੱਚ ਪੰਜਾਬ ਨੂੰ ਖਤਮ ਕਰਨ ਦੇ ਲਈ ਜਾਂ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਨੂੰ ਵੀ ਅੱਜ ਵੀ ਖਤਮ ਕਰਨ ਦੇ ਲਈ ਜਿਹੜੀਆਂ ਸਾਜ਼ਿਸ਼ਾਂ ਇੰਨੀਆਂ ਕੁ ਪਾਵਰਫੁਲ ਹੋ ਚੁੱਕੀਆਂ ਆ, ਜਿਹੜੀਆਂ ਉਹ ਸਾਜ਼ਿਸ਼ਾਂ ਚੱਲ ਰਹੀਆਂ, ਉਹ ਸਾਜ਼ਿਸ਼ਾਂ ਦੇ ਮੁਤਾਬਕ ਉਹ ਚਾਹੁੰਦੇ ਆ ਕਿ ਪੰਜਾਬ ਨੂੰ ਅਸੀਂ ਹੋਰ ਛੋਟਾ ਕਰੀਏ, ਜਿਹਦੇ ਵਿੱਚੋਂ ਹਿਮਾਚਲ ਤੋਂ ਲੈ ਕੇ ਪਠਾਨਕੋਟ ਤੱਕ ਔਰ ਇੱਧਰ ਸ਼ਾਇਦ ਮੈਨੂੰ ਲੱਗਦਾ ਜੰਡੂ ਸੰਘੇ ਤੱਕ ਜਾਂ ਆਦਮਪੁਰ ਤੋਂ ਅੱਗੇ ਜੰਡੂ ਸੰਘੇ ਤੱਕ ਏਰੀਆ ਜਾਂ ਇੱਧਰ ਕੁਛ ਏਰੀਆ, ਇਹਨੂੰ ਸਾਰੇ ਨੂੰ ਕੱਟ ਕੇ ਜਿਹੜਾ ਆ ਉਹ Chandigarh ਦੇ ਨਾਲ ਮਿਲਾ ਕੇ ਅਲੱਗ ਸਟੇਟ ਬਣਾ ਦਿੱਤੀ ਜਾਵੇ। ਔਰ ਜਿਹੜਾ ਪੰਜਾਬ ਦੀ ਹੱਦ ਜਿਹੜੀ ਆ, ਜਿੱਦਾਂ ਅੱਗੇ ਆਪਾਂ ਇੱਕ ਕਿਸਾਨੀ ਅੰਦੋਲਨ ਦੇ ਵਿੱਚ ਦੇਖਿਆ ਕਿ ਪੰਜਾਬ ਦੀ ਹੱਦ ਜਦੋਂ ਸਿੰਘੂ ਤੋਂ ਸ਼ੁਰੂ ਹੁੰਦੀ ਆ, ਹੈ ਨਾ, ਸ਼ੰਭੂ ਬਾਰਡਰ ਤੋਂ ਸ਼ੁਰੂ ਹੁੰਦੀ ਆ, ਸਿੰਘੂ ਤੋਂ ਸ਼ੁਰੂ ਹੁੰਦੀ ਆ, ਹਰਿਆਣਾ ਜਾਣੀ ਕਿ ਜਿੱਥੋਂ ਸਟਾਰਟ ਪੰਜਾਬ ਹੱਦ ਖਤਮ ਹੁੰਦੀ ਆ ਤੇ ਹਰਿਆਣਾ ਸ਼ੁਰੂ ਹੁੰਦਾ ਆ। ਅਗਰ ਅਗਲੀ ਸਟੇਟ ਜਿਹੜੀ ਆ ਉਹ ਮੰਨ ਲਓ ਵੀ ਕਹਿ ਸਕਦੇ ਆ ਕਿ ਸੈਂਟਰ ਗੌਰਮੈਂਟ ਦੀ ਸੀ ਤਾਂ ਸਾਨੂੰ ਉਹਨਾਂ ਨੇ ਉੱਥੇ ਰੋਕ ਲਿਆ। ਤੇ ਹੁਣ ਜੇ ਅਗਰ ਨਵੀਂ ਸਟੇਟ Chandigarh ਬਣਦੀ ਆ ਤੇ Chandigarh ਦੇ ਨਾਲ ਅਗਰ ਆਦਮਪੁਰ ਤੇ ਨਾਲ ਜੁੜ ਜਾਂਦਾ ਜਾਂ ਜੰਡੂ ਸਿੰਘਾ ਜੁੜ ਜਾਂਦਾ ਜਾਂ ਇੱਧਰ ਹੋਰ ਜੁੜ ਜਾਂਦਾ, ਅਸੀਂ ਹੋਰ ਕਿੰਨੇ ਸੁੰਗੜ ਕੇ ਪੰਜਾਬ ਕਿੰਨਾ ਨਿੱਕਾ ਹੋ ਜਾਊਗਾ ਜਾਂ ਪੰਜਾਬ ਦੇ ਉੱਤੇ ਜਿਹੜਾ ਹੋਰ ਕਿੱਦਾਂ ਪੋਲੀਟੀਕਲੀ ਕਿੱਦਾਂ ਪੰਜਾਬ ਨੂੰ ਦੇਖੋ, ਪੋਲੀਟੀਕਲ ਅੱਜ ਦੇ ਨਾ ਪੰਜਾਬ ਦੇ ਲੋਕ ਜਿਹੜੇ ਆ, ਉਹ ਲੋਕਾਂ ਦਾ ਜਿਹੜਾ ਲਹੂ ਆ ਨਾ, ਉਹ ਲਹੂ ਇਦਾਂ ਦਾ ਵੀ ਜੇ ਇਹ ਮਤਲਬ ਵੀ ਇਦਾਂ ਦੇ ਮੈਂ ਕਹਿ ਸਕਦਾ ਕਿ ਇਦਾਂ ਦੇ ਸ਼ੇਰ ਆ ਵੀ ਜੇ ਤਾਂ ਇਹ ਰੱਜੇ ਹੋਏ ਆ ਤਾਂ ਫਿਰ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ, ਇਹਨਾਂ ਦੇ ਭਾਵੇਂ ਘੇ ਦੇ ਘੜੇ ਰੁੜ੍ਹ ਜਾਣ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ। ਪਰ ਜੇ ਇਹਨਾਂ ਨੂੰ ਗੱਲ ਸਮਝ ਆ ਜਾਵੇ ਤੇ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਸਾਡੀ ਅਸਲ 'ਚ ਨਸਲ ਦੇ ਉੱਤੇ ਡਾਕਾ ਵੱਜ ਰਿਹਾ, ਜੇ ਇਹ ਗੱਲ ਇਹਨਾਂ ਨੂੰ ਸਮਝ ਆ ਗਈ ਤੇ ਫਿਰ ਕੋਈ ਮਾਈ ਦਾ ਲਾਲ ਇਦਾਂ ਦਾ ਹੈ ਨਹੀਂ ਜਿਹੜਾ ਪੰਜਾਬ ਦੀਆਂ ਹੱਦਾਂ ਨੂੰ ਹੋਰ ਸੁੰਗੜ ਕੇ ਪੰਜਾਬ ਨੂੰ ਛੋਟਾ ਕਰ ਦੂਗਾ।
ਨਹੀਂ, ਸਾਡੀਆਂ ਨਸਲਾਂ ਤੇ ਕਿੱਦਾਂ ਡਾਕਾ ਵੱਜ ਰਿਹਾ, ਇਹ ਚੀਜ਼ ਦਾ ਮਾੜਾ।
ਦੇਖੋ, ਨਸਲਾਂ ਤੇ ਡਾਕਾ ਵੱਜ ਰਿਹਾ। ਅੱਜ ਜਿਹੜੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਸਾਡੀ ਪੰਜਾਬੀ ਲੈਂਗੁਏਜ ਆ ਜਾਂ ਪੰਜਾਬੀ ਭਾਸ਼ਾ ਜਾਂ ਕਾਲਜਸ ਦੇ ਵਿੱਚ, ਜਾਂ ਭਾਵੇਂ ਇਹ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ICSE board, CBSE board, ਹਨਾ, ਜਾਂ ਕੋਈ ਵੀ ਸੈਂਟਰ ਦਾ ਬੋਰਡ ਹੈ ਜਾਂ ਅਸੀਂ ਉਹਦੇ ਵਿੱਚ ਪੰਜਾਬੀ ਕੰਪਲਸਰੀ ਕੀਤੀ ਹੋਈ ਹੈ, ਪਰ ਉਹ ਕਿਸ ਹੱਦ ਤੱਕ ਹੈ ਇਹ ਮੌਂਟੀ, ਜੇ ਤੁਸੀਂ ਆਪਣੇ ਨਾ ਲਾਗੇ ਲਾਗੇ CBSE ਜਾਂ ICSE board ਦੇ ਸਕੂਲਸ ਦੇਖੋਗੇ ਜਾ ਕੇ, ਉਹਨਾਂ 'ਚ ਕਿੰਨੇ ਪੰਜਾਬੀ ਟੀਚਰ ਹੈ ਜਾਂ ਪੰਜਾਬੀ ਦੇ ਜਿਹੜੇ ਉਹ Students ਜਾ ਰਹੇ, ਤੁਹਾਡੇ ਖੁਦ ਦੇ ਬੱਚੇ CBSE board 'ਚ ਜਾ ਰਹੇ ਆ, ਉਹਨਾਂ ਬੱਚਿਆਂ ਤੋਂ ਖੁਦ ਆਪਣੇ ਘਰ ਦੇ ਬੱਚੇ ਤੋਂ ਸਰਵੇ ਕਰਕੇ ਦੇਖ ਲਿਓ ਕਿ ਪੰਜਾਬੀ ਨੂੰ ਕਿੰਨਾ ਕੁ ਪ੍ਰਫੁੱਲਤ ਕੀਤਾ ਜਾਂਦਾ। ਨਸਲਕੁਸ਼ੀ ਦਾ ਮਤਲਬ ਇਹ ਹੁੰਦਾ ਆ ਕਿ ਸਾਡਾ ਜਿਹੜਾ ਖਿੱਤਾ ਆ, ਸਾਡਾ ਜਿਹੜਾ ਕਲਚਰ ਆ, ਕਿਉਂਕਿ ਸਾਡਾ ਕਲਚਰ ਆ, ਸਾਡਾ ਖਿੱਤਾ। ਅੱਜ ਤੁਸੀਂ ਸਾਊਥ ਵਿੱਚ ਚਲੇ ਜਾਓ, ਕੀ ਅੱਜ ਉੱਥੇ ਦਾ ਅੱਜ ਦਾ ਵੀ ਲੀਡਰ ਕੀ ਉੱਥੇ ਜਿਹੜਾ ਉਹਨਾਂ ਦਾ ਪਹਿਰਾਵਾ ਆ ਉਹ ਨਹੀਂ ਪਾਉਂਦਾ? ਕੀ ਉਹ ਰੋਟੀ ਉਸੇ ਤਰੀਕੇ ਨਾਲ ਨਹੀਂ ਖਾਂਦਾ? ਕੀ ਉਹ ਆਪਦੀ ਭਾਸ਼ਾ ਦੇ ਵਿੱਚ ਉਹਨਾਂ ਨੇ ਤਰੱਕੀ ਨਹੀਂ ਕੀਤੀ? ਸ਼ਾਇਦ ਸਾਊਥ ਨੇ, ਮੈਨੂੰ ਲੱਗਦਾ ਸਾਊਥ ਨੇ ਸਭ ਤੋਂ ਵੱਧ ਤਰੱਕੀ ਕੀਤੀ ਹੈ। ਜੇ ਅਸੀਂ ਨਾਰਥ ਇੰਡੀਆ ਦੀ ਗੱਲ ਕਰੀਏ, ਨਾਰਥ ਇੰਡੀਆ ਦੀ ਬਜਾਏ, ਕਿਉਂਕਿ ਸਾਊਥ ਇੰਡੀਆ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਐਜੂਕੇਸ਼ਨ ਵੀ ਉਸ ਹਾਈ ਲੈਵਲ ਦੇ ਉੱਤੇ ਆ ਔਰ ਜਿਹੜੀ ਲਿਟਰੇਸੀ ਦਰ ਆ ਉਹ ਵੀ ਬਹੁਤ ਹਾਈ ਲੈਵਲ ਤੇ। ਸਾਡੀ ਨਸਲਕੁਸ਼ੀ ਇਦਾਂ ਹੋ ਰਹੀ ਆ ਕਿ ਕੁਛ ਸਾਡੇ ਜਿਹੜੇ ਆ, ਜਿਹੜੇ ਵਸੀਲੇ ਆ, ਚਾਹੇ ਉਹ ਉੱਦਮ ਦੇ ਵਸੀਲੇ ਆ ਜਾਂ ਮੰਨ ਲਓ ਬਿਜ਼ਨਸ ਦੇ ਵਸੀਲੇ ਆ, ਉਹ ਇਸ ਤਰੀਕੇ ਨਾਲ ਖਤਮ ਕੀਤੇ ਜਾ ਰਹੇ ਆ। ਮਤਲਬ ਵੀ ਜੇ ਅਸੀਂ ਕਹੀਏ ਨਾ ਵੀ ਅਸੀਂ ਅੱਜ ਬੜੀਆਂ ਮੱਲਾਂ ਮਾਰ ਰਹੀਆਂ, ਅਸੀਂ ਬਾਹਰ ਨੂੰ ਸਾਡੇ ਧੜਾ ਧੜ ਵੀਜ਼ੇ ਲੱਗ ਰਹੇ ਆ ਜਾਂ ਸਾਡੇ ਪੰਜਾਬ ਦੇ ਲੋਕ ਬਾਹਰ ਜਾ ਰਹੇ ਆ, ਉਹ ਵੀ ਅੱਜ ਦੇ ਟਾਈਮ, ਕੋਈ ਟਾਈਮ ਸੀਗਾ ਜਦੋਂ ਪੰਜਾਬ ਨੇ ਬਹੁਤ ਮੱਲਾਂ ਮਾਰੀਆਂ ਔਰ ਸਾਨੂੰ ਉਸ ਚੀਜ਼ ਦਾ ਬੈਨੀਫਿਟ ਵੀ, ਅੱਜ ਵੀ ਜਿਹੜਾ ਸਾਡੀ ਸਭ ਤੋਂ ਵੱਧ ਇਨਕਮ ਪੰਜਾਬ ਦੀ ਜਿਹੜੀ ਆ ਉਹ NRI ਜਿਹੜੀ ਇਨਕਮ ਦੇ ਉੱਤੋਂ ਹੁੰਦੀ ਆ, ਬਹੁਤ ਜ਼ਿਆਦਾ ਇਨਕਮ ਆ ਸਟੇਟ ਪੱਧਰ ਦੇ ਉੱਤੇ। ਪਰ ਫਿਰ ਵੀ ਜੇ ਅੱਜ ਅਸੀਂ ਦੇਖੀਏ ਜਿੱਦਾਂ ਸਾਡੀਆਂ, ਮੋਂਟੀ, ਮੈਂ ਤੈਨੂੰ ਦੱਸੂਗਾ, ਆਉਣ ਵਾਲੇ ਟਾਈਮ 'ਚ ਤੂੰ ਦੇਖੂਗਾ ਕਿ ਸਾਡੀਆਂ ਕੋਠੀਆਂ, ਘਰਾਂ, ਜੇ NRI cell ਬਣੇ ਆ ਜਾਂ NRI ਥਾਣੇ ਬਣੇ ਆ, ਜੇ ਉਹ ਝਗੜੇ ਸੀ ਤਾਂ ਥਾਣੇ ਬਣੇ ਆ। NRIਆਂ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਜਾਂ NRIs ਦੇ ਜਾਂ ਹੋਰ ਇੱਥੇ ਜਿੰਨੇ ਵੀ ਉਹਨਾਂ ਦੇ ਮੰਨ ਲਓ ਜ਼ਮੀਨਾਂ ਸੀਗੀਆਂ ਜਾਂ ਹੋਰ ਵੀ ਉਹਨਾਂ ਦੇ ਬਿਜ਼ਨਸ ਸੀ ਜਿਨ੍ਹਾਂ ਦੇ ਇੱਥੇ ਕਬਜ਼ੇ ਹੋ ਗਏ। ਹੁਣ ਉਹ ਕਬਜ਼ੇ ਕਰਨ ਦੇ ਪਿੱਛੇ ਸ਼ਕਤੀਆਂ ਕਿਹੜੀਆਂ ਸਾਜ਼ਿਸ਼? ਉਹੀ ਪਰਿਵਾਰ ਹੁੰਦਾ, ਉਹੀ ਉਹ ਚਾਚੇ ਤਾਏ ਹੁੰਦੇ, ਉਹੀ ਮਾਸੀਆਂ ਭੂਆ ਫੁੱਫੜ ਹੁੰਦੇ ਆ, ਤੇ ਉਹ 20 ਸਾਲਾਂ ਤੋਂ 50 ਸਾਲਾਂ ਤੋਂ ਪਿਆਰ ਹੁੰਦਾ। ਕਿਹੜੀ ਐਸੀ ਪਾਵਰ ਆ ਜਿਹੜੀ ਉਹਨਾਂ ਦੇ ਕੰਨ ਭਰਦੀ ਆ ਤੇ ਬੰਦੇ ਨੂੰ ਇਹ ਲੱਗਦਾ ਕਿ ਮੈਂ ਇਹਨਾਂ ਤੇ ਕਬਜ਼ਾ ਕਰ ਲਵਾਂ? ਕੋਈ ਤਾਂ ਉਹਨਾਂ ਦੇ ਕੰਨ ਭਰਦਾ, ਕੋਈ ਦੱਸਦਾ ਹੀ ਆ। ਸੋ ਇਸ ਲਈ ਸਾਡੀਆਂ ਨਸਲਾਂ ਜਿਹੜੀਆਂ ਸਾਡੀਆਂ ਨਫ਼ਰਤਾਂ ਵੱਧ ਰਹੀਆਂ ਪੰਜਾਬ 'ਚ ਇੱਕ ਦੂਜੇ ਦੇ ਖਿਲਾਫ, ਇਹ ਵੀ ਇਸੇ ਚੀਜ਼ ਦਾ ਪਾਰਟ ਆ। ਮੈਂ ਫੇਰ ਦੁਬਾਰਾ University ਵਾਲੇ ਮੁੱਦੇ ਤੇ ਆਉਣਾ ਚਾਹੁੰਦਾ, ਕਿਉਂਕਿ ਇਹ ਜਿਹੜੀਆਂ ਗੱਲਾਂ ਆ ਜਾਂ ਇਹ ਅਸੀਂ ਸੋਸ਼ਲੀ ਗੱਲ 'ਚ ਥੋੜ੍ਹਾ ਜਿਹਾ ਚਲੇ ਗਏ ਸੀਗੇ। ਪੰਜਾਬ ਨੂੰ ਮੰਨ ਲਓ ਵੀ ਜਿਹੜਾ ਖਤਮ ਕਰਨ ਦੇ ਲਈ ਉਹ University ਨੂੰ ਮੇਨ ਜਿਹੜਾ ਉਹ ਰਾਹ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਜਿਹੜਾ University ਦੇ ਉੱਤੇ ਏਕਾਧਿਕਾਰ ਆ ਪੰਜਾਬ ਦਾ, ਉਹ ਪੰਜਾਬ ਦਾ ਏਕਾਧਿਕਾਰ ਖਤਮ ਕਰਨਾ ਚਾਹੁੰਦੇ ਆ, ਕਿਉਂਕਿ ਇਹ ਸਟੇਟ ਬਣਨੀ ਆ, Chandigarh ਨੂੰ ਸਟੇਟ ਬਣਾਉਣਾ ਇਹਨਾਂ ਨੇ। ਦੇਖੋ, ਮੈਂ ਕਹਿੰਦਾ ਕਿ ਮੋਂਟੀ, ਕਿਸੇ ਦਿਨ ਬੁੱਧੀਜੀਵੀਆਂ ਦਾ ਤੁਸੀਂ ਇੱਕ ਪੈਨਲ ਬਿਠਾਓ, ਤੁਸੀਂ ਪੈਨਲ ਬਿਠਾ ਕੇ ਉਹਦੇ ਵਿੱਚ ਜ਼ਰੂਰ ਇਹ ਗੱਲ ਕਲੀਅਰ ਕਰਕੇ ਪੰਜਾਬੀ, ਕਿਉਂਕਿ ਤੁਹਾਡੇ ਮਾਧਿਅਮ ਦੇ ਰਾਹੀਂ ਬਹੁਤ ਲੋਕ, ਬਹੁਤ ਦੁਨੀਆ ਇਦਾਂ ਦੀ ਜੁੜੀ ਹੋਈ ਆ ਜਿਨ੍ਹਾਂ ਕੋਲ ਸ਼ਾਇਦ ਆਪਣੇ ਬਿਜ਼ਨਸ ਦੇ ਦੌਰਾਨ, ਕੰਮ ਦੇ ਦੌਰਾਨ, ਜਾਂ ਘਰਾਂ ਦੇ ਵਿੱਚ ਸਾਡੀਆਂ ਭੈਣਾਂ ਇਦਾਂ ਦੀਆਂ ਜਾਂ ਸਾਡੇ ਵੀਰ ਇਦਾਂ ਦੇ ਜਿਹੜੇ ਕੰਮ ਤੇ ਹੁੰਦੇ ਜਾਂ ਡਰਾਈਵਿੰਗ ਕਰ ਰਹੇ ਹੁੰਦੇ, ਟਰੱਕਾਂ ਦੇ ਉੱਤੇ ਹੁੰਦੇ, ਉਹਨਾਂ ਕੋਲ ਟਾਈਮ ਇੰਨਾ ਨਹੀਂ ਹੁੰਦਾ, ਪਰ ਉਹ ਤੁਹਾਡੀਆਂ ਵੀਡੀਓਜ਼ ਥਰੂ ਜਾਂ ਹੋਰ ਜਿੰਨੇ ਸੋਸ਼ਲ ਮੀਡੀਆ ਪਲੇਟਫਾਰਮ ਸਾਡੇ ਵਧੀਆ ਵਧੀਆ ਵੀਰ ਆ, ਉਹਨਾਂ ਤੱਕ ਜਦੋਂ ਇਹ ਚੀਜ਼ਾਂ ਕੱਢ ਕੇ ਲਿਜਾਂਦੇ ਤਾਂ ਉਹ ਇਹ ਇੱਕ ਤੁਹਾਡਾ ਵੀ, ਤੁਸੀਂ ਵੀ ਜਨ ਕਲਿਆਣ ਦਾ ਕੰਮ ਕਰਦੇ ਹੋ ਕਿ ਉਹਨਾਂ ਲੋਕਾਂ ਨੂੰ ਇਸ ਮੁੱਦੇ ਦੀ ਸਮਝ ਲੱਗਦੀ ਆ, ਪਤਾ ਲੱਗਦਾ ਕਿ ਮੁੱਦਾ ਅਸਲ 'ਚ ਕੀ ਆ। ਦੇਖੋ, ਸੈਨੇਟ ਨੂੰ ਤਾਂ ਸਿਰਫ ਟਾਰਗੇਟ ਕੀਤਾ ਜਾ ਰਿਹਾ, University ਨੂੰ ਤਾਂ ਟਾਰਗੇਟ ਕੀਤਾ ਜਾ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਇਹ ਤਾਂ ਸਿਰਫ ਇੱਕ ਬਹੁਤ ਵੱਡੀ ਚਾਲ ਆ ਕਿ ਪੰਜਾਬ ਨੂੰ ਮੰਨ ਲਓ ਵੀ ਛੋਟਾ ਕਿੱਦਾਂ ਕਰਨਾ, ਕਿਉਂਕਿ ਐਡੇ ਉਹ ਦੇਖੋ, ਜਦੋਂ ਵੱਡੇ ਪੰਜਾਬ ਤੇ ਰਾਜ ਨਹੀਂ ਸੀ ਕਰ ਸਕਦੇ, ਉਦੋਂ ਇੱਕ ਕੰਟਰੀ ਬਣਾਤੀ ਵਿੱਚੋਂ ਤੇ ਇੱਕ ਲਹਿੰਦਾ ਪੰਜਾਬ ਹੋ ਗਿਆ, ਚੜ੍ਹਦਾ ਪੰਜਾਬ ਹੋ ਗਿਆ। ਲਹਿੰਦੇ ਪੰਜਾਬ ਦੇ ਨਾਲ ਤੁਸੀਂ ਲਾ ਲਓ ਅੱਗੇ ਸਿਆਲਕੋਟ ਜਾਂ ਲਾ ਲਓ ਜਾਂ ਪਰਲੇ ਪਾਸੇ ਤੁਸੀਂ ਬਲੋਚਿਸਤਾਨ ਲਾ ਲਓ, ਅੱਗੇ ਅਫਗਾਨਿਸਤਾਨ ਲਾ ਲਓ, ਹਨਾ। ਉਹ ਚੀਜ਼ਾਂ ਜਿਹੜੀਆਂ ਉਹਨੂੰ ਅਲੱਗ ਕੰਟਰੀ ਬਣਾਉਣ ਦੇ ਚੱਕਰ 'ਚ ਸਾਡੀ ਸਟੇਟ ਖਤਮ ਕੀਤੀ, ਉਦੋਂ ਬਾਅਦ ਫਿਰ ਇਹਦੇ ਟੋਟੇ ਕੀਤੇ। ਹੁਣ ਫੇਰ ਸਮਝ ਲਓ ਪੰਜਾਬ ਦਾ ਟੋਟਾ ਕਰਨ ਦੇ ਲਈ ਇਹ ਜਿਹੜਾ ਆ, ਇਹ ਸਾਰਾ ਖੇਡ ਰਚਿਆ ਜਾ ਰਿਹਾ ਜਿਹੜਾ University ਦਾ।
ਨਾ, ਸ਼ੁਰੂਆਤ University ਵਿੱਚੋਂ ਹੋ ਰਹੀ, ਤੁਹਾਡੇ ਕਹਿਣ ਦਾ ਮਤਲਬ ਇਹ ਉਹ ਉਹਨਾਂ ਨੇ ਜਿੱਦਾਂ ਮਤਲਬ ਉੱਥੋਂ ਸ਼ੁਰੂ ਹੋ ਕੇ ਤੇ ਉਹਨਾਂ ਦੀ ਮੇਨ ਮਗਰ ਮਨਸ਼ਾ ਹੋ ਰਿਹਾ।
ਸ਼ੁਰੂਆਤ ਤਾਂ ਬਹੁਤ ਸਾਲ ਪਹਿਲਾਂ ਦੀ ਹੋ ਚੁੱਕੀ ਆ। ਸ਼ੁਰੂਆਤ University ਤੋਂ ਨਹੀਂ ਹੋ ਰਹੀ, ਐਂਡ University ਤੇ ਹੋ ਰਿਹਾ ਪੰਜਾਬ ਨੂੰ ਖਤਮ ਕਰਨ ਦਾ। ਇਹ ਐਂਡਲਾ ਕੀਲਾ ਆ ਬਸ, ਇਹ ਸ਼ੁਰੂਆਤ ਵਾਲਾ ਨਹੀਂ ਹੈਗਾ।
ਤੇ ਜਿੱਦਣ ਇਹ ਕੀਲਾ ਨਿਕਲ ਗਿਆ, ਮਤਲਬ ਫਿਰ
ਖਤਮ। ਤੁਹਾਡੇ ਕੋਲ ਕੀ ਆ ਭਾਜੀ? 10 ਕਿੱਲੇ ਜ਼ਮੀਨ ਆ ਕਿਸੇ ਦੀ, ਉਹਦੇ ਵਿੱਚ ਤੁਹਾਡਾ ਮੰਨ ਲਓ 10 ਮਰਲੇ ਜਗ੍ਹਾ ਨਿਕਲ ਆਈ, ਉਹ 10 ਕਿੱਲੇ ਜ਼ਮੀਨ ਨੂੰ ਨਹੀਂ ਦੇਖਿਆ ਜਾਣਾ ਜਿਹਦੇ ਵਿੱਚ 10 ਮਰਲੇ ਆ। ਤੁਸੀਂ ਮੈਂ ਇੱਥੇ ਆਪਾਂ ਨੂੰ, ਮੈਂ ਲੋਕਲ ਆਪਣੀ University ਜਲੰਧਰ 'ਚ ਬੜੀ ਮਸ਼ਹੂਰ ਆ, ਮੈਂ ਉਹਦਾ ਖੁਦ ਦਾ ਸਟੂਡੈਂਟ ਰਹਿ ਚੁੱਕਾ। ਇਹ ਮੇਰੇ ਦੇਖਣ ਦੀਆਂ ਗੱਲਾਂ, 2016 ਤੋਂ 18 ਤੱਕ ਮੈਂ ਉਸ University ਦੇ ਕੋਲ ਆਲੇ ਦੁਆਲੇ 550-600 ਕਿੱਲਾ ਜ਼ਮੀਨ ਦੇ ਵਿੱਚ ਉਹ University ਬਣੀ ਹੋਈ ਆ। ਸਿਰਫ 1.5 ਤੋਂ 2 ਕਿੱਲੇ ਉਹਦੇ ਸੈਂਟਰ ਦੇ ਵਿੱਚ ਇੱਕ ਮੋਟਰ ਤੇ ਮੈਸੀ ਟਰੈਕਟਰ ਦੇ ਉੱਤੇ, ਕਿਉਂਕਿ ਜਿਹਦੀ ਜ਼ਮੀਨ ਸੈਂਟਰ 'ਚ ਆ ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਉਹਨੂੰ ਰਾਹ ਦੇਣਾ ਪੈਣਾ। ਤੇ ਕਲਪਾ ਕੇ ਰੱਖੀ ਹੋਈ ਸੀ ਉਹਨੇ ਪ੍ਰਾਈਵੇਟ University, ਤੇ ਉਹ ਟੌਰ ਨਾਲ ਤਵੀਆਂ ਪਾ ਕੇ ਜਾਂਦਾ ਹੁੰਦਾ ਸੀ, ਕਿਸੇ ਦੀ ਜ਼ਰੂਰਤ ਨਹੀਂ ਸੀ ਵੀ ਉਹਨੂੰ ਰੋਕ ਜਾਵੇ। ਤੇ ਉਹ ਸੈਂਟਰ ਦੇ ਨਾਲ ਉਹਨਾਂ ਲੋਕਾਂ ਦੀ ਸਾਂਝ, ਹਾਂ ਉਹ ਵੱਖਰੀ ਗੱਲ ਆ ਕਿ ਪਤਾ ਨਹੀਂ ਉਹਦੀ ਮਜਬੂਰੀ ਬਣਾਈ ਜਾਂ ਉਹਨੇ ਆਪਣੀ ਮਰਜ਼ੀ ਨਾਲ ਵੇਚਿਆ, ਇਹ ਅੱਜ ਤੱਕ ਪਤਾ ਨਹੀਂ ਲੱਗਾ। ਹਾਲਾਂਕਿ ਉਹ ਲੈ ਕੇ ਭਾਵੇਂ ਅੱਜ ਉੱਥੇ ਉਹਨਾਂ ਦੀ ਪਾਰਕਿੰਗ ਬਣ ਗਈ University ਦੀ। ਇਦਾਂ ਹੀ ਆ ਕਿ ਅੱਜ ਜੇ ਅਸੀਂ ਸ਼ਾਨ ਨਾਲ ਗੱਡੀਆਂ ਲੈ ਕੇ Chandigarh ਨੂੰ ਜਾਂਦੇ ਤਾਂ ਸਾਡਾ Chandigarh ਆ ਪੰਜਾਬ ਦਾ। ਨਹੀਂ ਤਾਂ ਜਿੱਦਾਂ ਅਗਲਿਆਂ ਨੇ ਹਰਿਆਣਾ ਐਂਟਰ ਕਰਨ ਤੋਂ ਹੀ ਪਹਿਲਾਂ ਰੋਕ ਲਿਆ ਨਾ, ਹੁਣ ਲਾਸਟ ਹੋਣ ਵਾਲੇ ਆ ਲੇਟੈਸਟ ਕਿਸਾਨੀ ਦੇ ਮੁੱਦੇ ਤੇ ਤੁਹਾਨੂੰ ਇੱਥੇ ਇਹਨਾਂ ਨੇ ਜੰਡੂ ਸਿੰਘੇ ਰੋਕ ਲਿਆ ਕਰਨਾ, ਤੁਹਾਨੂੰ ਇੱਥੇ ਲੁਧਿਆਣਾ ਟੱਪਦੇ ਰੋਕ ਲਿਆ ਕਰਨਾ। ਆਪਾਂ ਕਿੱਥੇ ਤੁਰੇ ਫਿਰਦੇ ਆ? ਇਹ ਲਾਸਟ ਵਾਲਾ ਕਿੱਲਾ ਆ ਪੰਜਾਬ ਨੂੰ ਖਤਮ ਕਰਨ ਦਾ, ਲਾਸਟ ਇਹ ਰਹਿ ਗਿਆ ਉਹਨਾਂ ਕੋਲ। ਬਾਕੀ ਉਹਨਾਂ ਨੇ ਨਿਬੇੜ ਚੁੱਕਾ ਸਾਰਾ ਕੁਝ, ਸਾਰਾ ਨਿਬੇੜਤਾ ਉਹਨਾਂ ਨੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਮਨਦੀਪ ਸਿੰਘ ਮਾਨਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਆਪਣੇ ਨਾਲ ਸਾਂਝੇ ਕੀਤੇ ਆ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।